ਵੋਟਾਂ ਕਹਣੀ ਉਦੋਂ ਇੱਥੇ ਆ ਜਾਂਦੇ ਆ ਮੂੰਹ ਚੱਕ। ਹੁਣ ਕੀ ਗੱਲ ਆ? ਹੁਣ ਲੈ ਕੇ ਹੁਣ ਇੱਥੇ ਵੋਟ ਨਹੀਂ ਕੱਲ੍ਹ ਦੇ ਆਏ ਇਹਨਾਂ ਦੇ। ਪਤਾ ਕਿੰਨਾ ਗੁੱਸਾ ਚੜ੍ਹਦਾ ਇਹਨਾਂ ਦੇ। ਸਾਡਾ ਕੀ ਹੈ ਜੇ ਵਿੱਚ ਫਸਿਆ ਹੋਇਆ, ਕੀ ਕਰੀਏ ਅਸੀਂ ਦੱਸੋ? ਕੱਲ ਦੇ ਫੋਨ ਲਾ ਲਾ ਮਰ ਗਏ ਇਹਨਾਂ ਨੂੰ। ਜਦੋਂ ਕੰਮ ਹੀ ਸਾਡੇ ਸੰਸਥਾ ਨੇ ਕਰਨੇ ਆ ਤੇ ਫਿਰ ਸਾਨੂੰ ਸਰਕਾਰਾਂ ਦਾ ਫਾਇਦਾ ਕੀ ਹੋਇਆ?
ਮੁੱਖ ਮੰਤਰੀ ਤਾਂ ਕਹਿੰਦੇ ਆ ਕਿ ਅਸੀਂ ਧਿਆਨ ਬਹੁਤ ਦੇ ਰਹੇ ਹਾਂ, ਟੀਮਾਂ ਬਣਾਤੀਆਂ, ਕੋਈ ਆਈ ਟੀਮ?
ਉਹ ਜਿਹੜੀ ਟੀਮਾਂ ਆਈਆਂ ਇਹਨਾਂ ਦੀਆਂ ਇੱਥੇ ਬੈਠੀਆਂ ਵਾ, ਗਾਂਹ ਤਾਂ ਜਾਣ, ਵਿੱਚ ਤਾਂ ਜਾਣ ਥੋੜੀ ਬਾਤੀ। ਜੇ ਕੋਈ ਹੈਗੀ ਤੇ ਵਿੱਚ ਤਾਂ ਜਾਵੇ ਸਾਡੇ ਕੋਲੇ। ਗੁਰੂ ਗ੍ਰੰਥ ਸਾਹਿਬ ਦੀ ਸੇਵਾ ਲੈ ਕੇ ਆਉਣੀ ਗੁਰੂ ਘਰ ਚੋਂ, ਫੋਨ ਕਰਦੇ ਮਰ ਗਏ ਤੜਕੇ ਦੇ, ਸੰਸਥਾ ਵਾਲਿਆਂ ਨੇ ਜਾ ਕੇ ਲੈ ਕੇ ਆਇਆ। ਕੀ ਗੱਲ, ਸਰਕਾਰ ਕਿੱਥੇ ਸੌਂ ਗਈ ਏ? ਤੁਹਾਡੇ ਕੋਲ ਪਹੁੰਚ ਕਿਹੜਾ ਕੁਛ ਨਹੀਂ ਕੀਤਾ, ਸਾਡੇ ਕੋਲ ਪਹੁੰਚੇ ਸਹੀ ਕੋਈ, ਸਾਡੇ ਕੋਲ ਗੱਲ ਤਾਂ ਕਰੇ, ਇੱਥੇ ਆ ਕੇ ਗੱਲ ਕਰੇ ਡੀਸੀ ਵੀ।
ਆਇਆ ਕੋਈ ਮਦਦ ਕਰਕੇ ਗਏ?
ਇੱਕ ਮੌਕੇ ਦੀ ਸਰਕਾਰ ਨਾਗਣ ਬੋਰਡ ਨਹੀਂ ਲਿਆ ਸਕੀ।
ਤੇ ਸਰਕਾਰ ਤਾਂ ਕਹਿੰਦੀ ਅਸੀਂ ਪ੍ਰਬੰਧ ਹੀ ਬਹੁਤ ਕੀਤੇ ਆ।
ਨਹੀਂ ਨਹੀਂ ਜੀ, ਨਹੀਂ ਨਹੀਂ, ਇਸ ਸੰਸਥਾ ਨੇ ਕੀਤਾ ਇਹ, ਸਰਕਾਰ ਨੇ ਕੋਈ ਨਹੀਂ।
ਜਿਹੜਾ ਕੋਈ ਮੰਤਰੀਆਂ ਦੇ ਵਿੱਚ ਬਹਿ ਕੇ ਵੀਡੀਓ ਬਣਾਉਣ ਦਾ ਪੈਂਦਾ ਜਾਂ ਲੈ ਕੇ ਸੁੱਟਿਆ ਕੋਈ ਦੋ ਲੈ ਕੇ ਤੇ ਬੇੜੀਆਂ ਲਿਆ, ਮੈਂ ਕਿਸਾਨ ਮੈਂ ਦੋ ਸੁੱਟਦਾ, ਸੁੱਟਣ ਲਿਆਣਗੇ ਸਾਰੇ।
ਦਸ ਸਾਲ ਐਤਕੀ ਪਿੱਛੇ ਚਲੇ ਗਏ, ਠੀਕ ਆ। ਪੈਲੀਆਂ ਤੇ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਲਾਇਆ ਪਿਛਲੀ ਵਾਰ ਕਰਾ ਕੇ ਲਾਇਆ।
ਇੱਥੇ ਸੰਸਥਾ ਹੀ ਕੰਮ ਕਰ ਰਹੀ ਆ, ਕੋਈ ਸਰਕਾਰ ਦੀ ਇੱਥੇ ਕੋਈ ਵੀ।
ਪੰਦਰਾਂ ਦਿਨ ਹੋਏ ਅਜੇ ਤੱਕ ਇੱਕ ਅਗਨ ਬੋਰਡ ਨਹੀਂ ਆਇਆ।
ਇੱਕ ਵੀ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਪਹੁੰਚਿਆ, ਜੋ ਕਿ ਉਹਨਾਂ ਦੀ ਬਹੁਤ ਵੱਡੀ ਨਾਕਾਮੀ ਆ। ਜੇ ਸੰਗਤ ਦਾ ਹੀ ਲੋਕਾਂ ਦਾ ਸਾਥ ਨਹੀਂ ਦੇਣਗੇ ਤਾਂ ਫਿਰ ਵੋਟਾਂ ਕਿਸ ਮੂੰਹ ਨਾਲ ਮੰਗਦੇ ਨੇ ਲੋਕਾਂ ਕੋਲੋਂ?
ਗੇੜਾ ਮਾਰ ਕੇ ਇੱਥੋਂ ਬਾਹਰੋਂ ਮੁੜ ਜਾਂਦੇ ਆ। ਪ੍ਰਸ਼ਾਸਨ ਵੀ ਆਉਂਦਾ, ਡੀਸੀ ਸਾਹਿਬ ਵੀ ਆਏ ਆ, ਜਿੰਨੇ ਮੁਲਾਜ਼ਮ ਸਾਰੇ, ਤਹਿਸੀਲਦਾਰ ਵੀ ਆਏ। ਤਿੰਨ ਦਿਨ ਹੋ ਗਏ ਆ ਕਿਸ਼ਤੀਆਂ ਕਹਿ ਰਹੇ, ਪਰ ਹਾਲੇ ਤੱਕ ਦਿਸੀ ਤਾਂ ਕੋਈ ਵੀ ਨਹੀਂ ਆਈ ਆ।
ਸਿੰਘ ਖਾਲਸਾ ਉਹ ਇਸ ਵਕਤ ਬੋਰਡ 'ਚ ਨੇ, ਉਹਨਾਂ ਦੇ ਪਤਨੀ ਇਸ ਵਕਤ ਇੱਥੇ ਬਾਹਰ ਨੇ, ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ, ਮਤਲਬ ਲੋਕਾਂ ਤੇ ਇਹ ਸਮੱਸਿਆ ਆ ਗਈ ਹੈ ਜਿਹਨੂੰ ਹਾਲਾਂਕਿ ਸਰਕਾਰਾਂ ਕੁਦਰਤੀ ਆਫਤ ਕਹਿੰਦੀਆਂ, ਪਰ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਨੇ ਕਿ ਹੜ੍ਹ ਕੁਦਰਤੀ ਆਫਤ ਨਹੀਂ ਹੁੰਦੇ, ਇਹ ਸਰਕਾਰਾਂ ਦੀ ਨਾਕਾਮੀ ਹੁੰਦੀ ਹੈ। ਤੁਸੀਂ ਇੱਥੇ ਆਏ ਹੋ, ਲੋਕਾਂ ਨੂੰ ਮਿਲ ਕੇ ਲੋਕਾਂ ਨੇ ਕੀ ਕੀ ਲਾਂਭੇ ਦਿੱਤੇ ਆ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਸੀਂ ਸਾਰੀ ਸੰਗਤ ਨੂੰ ਮਿਲਿਆ, ਸੰਗਤ ਨੇ ਇਹ ਸਾਨੂੰ ਦੱਸਿਆ ਕਿ ਕੋਈ ਇੱਕ ਵੀ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਪਹੁੰਚਿਆ, ਜੋ ਕਿ ਉਹਨਾਂ ਦੀ ਬਹੁਤ ਵੱਡੀ ਨਾਕਾਮੀ ਆ। ਜੇ ਸੰਗਤ ਦਾ ਹੀ ਲੋਕਾਂ ਦਾ ਸਾਥ ਨਹੀਂ ਦੇਣਗੇ ਤਾਂ ਫਿਰ ਵੋਟਾਂ ਕਿਸ ਮੂੰਹ ਨਾਲ ਮੰਗਦੇ ਨੇ ਲੋਕਾਂ ਕੋਲੋਂ? ਇਹਨਾਂ ਨੂੰ ਚਾਹੀਦਾ ਕਿ ਇਹਨਾਂ ਆਫਤਾਂ ਦੇ ਟਾਈਮ ਇਹ ਜ਼ਰੂਰ ਲੋਕਾਂ ਦੀ ਬਾਂਹ ਫੜਨ, ਤਾਂ ਜੋ ਜਿਹੜਾ ਸਾਡੇ ਪੰਜਾਬ ਦਾ ਭਵਿੱਖ ਆ ਉਹ ਵਧੀਆ ਹੋ ਸਕੇ।
ਲੱਗਦਾ ਜੀ ਕੋਈ ਇੱਥੇ ਜਦੋਂ ਤੁਸੀਂ ਦੇਖਦੇ ਹੋ, ਸਰਕਾਰ ਕਹਿੰਦੀ ਹੈ ਮੱਕਰੀ ਮੁਰਗੀ ਬੱਕਰੀ ਦਾ ਮੁਆਵਜ਼ਾ, ਆਂਡੇ ਦਾ ਵੀ ਮੁਆਵਜ਼ਾ ਮੁੱਖ ਮੰਤਰੀ ਕਹਿੰਦੇ, ਪਰ ਆਹ ਹਾਲਾਤ ਅੱਜ ਲੋਕਾਂ ਨੂੰ ਸਰਕਾਰ ਇੱਥੇ ਦਿਖਾਈ ਦਿੰਦੀ ਹੈ ਤੁਹਾਨੂੰ ਕਿਤੇ?
ਕਿਤੇ ਨਹੀਂ, ਗੇੜਾ ਮਾਰ ਕੇ ਇੱਥੋਂ ਬਾਹਰੋਂ ਮੁੜ ਜਾਂਦੇ ਆ। ਪ੍ਰਸ਼ਾਸਨ ਵੀ ਆਉਂਦਾ, ਡੀਸੀ ਸਾਹਿਬ ਵੀ ਆਏ ਆ, ਜਿੰਨੇ ਮੁਲਾਜ਼ਮ ਸਾਰੇ, ਤਹਿਸੀਲਦਾਰ ਵੀ ਆਏ। ਤਿੰਨ ਦਿਨ ਹੋ ਗਏ ਆ ਕਿਸ਼ਤੀਆਂ ਕਹਿ ਰਹੇ, ਪਰ ਹਾਲੇ ਤੱਕ ਦਿਸੀ ਤਾਂ ਕੋਈ ਵੀ ਨਹੀਂ ਆਈ ਆ।
ਕਰਕੇ ਖਿਲਾਰ ਪੈਣ ਡਈ ਆ, ਜਿਹੜਾ ਕੋਈ ਮੰਤਰੀਆਂ ਦੇ ਵਿੱਚ ਬਹਿ ਕੇ ਵੀਡੀਓ ਬਣਾਉਣ ਦਾ ਪੈਂਦਾ ਜਾਂ ਲੈ ਕੇ ਸੁੱਟਿਆ ਕੋਈ ਦੋ ਲੈ ਕੇ ਤੇ ਬੇੜੀਆਂ ਲਿਆ, ਮੈਂ ਕਿਸਾਨ ਮੈਂ ਦੋ ਸੁੱਟਦਾ, ਸੁੱਟਣ ਲਿਆਣਗੇ ਸਾਰੇ। ਇੱਥੇ ਬਹਿ ਕੇ ਵੀਡੀਓ ਬਣਾ ਕੇ ਤਾਂ ਥੋੜਾ ਹੁੰਦਾ।
ਤਿੰਨ ਦਿਨ ਤੋਂ ਇੱਥੇ ਜਿਹੜਾ ਕੈਂਪ ਆ, ਜਿਹੜਾ ਤੁਹਾਡਾ ਆਪਣਾ ਕੈਂਪ ਸ਼ੁਰੂ ਹੋਣ ਲੱਗਿਆ, ਦੋ ਦਿਨ ਬਾਰਿਸ਼ ਹੁੰਦੀ ਰਹੀ। ਇੱਥੋਂ ਦੇ ਜਿਹੜੇ ਹਾਲਾਤ ਅਸੀਂ ਦੇਖੇ, ਜਿਹੜੇ ਆ ਕੇ ਕਿ ਜਿਹੜੇ ਬਿਲਕੁਲ ਦਰਿਆ ਦੇ ਵਿੱਚ ਘਰ ਬੈਠੇ ਸੀ, ਉੱਥੇ ਕੀ ਸੀ, ਥੱਲੇ ਪਾਣੀ ਹੈ, ਲੋਕ ਛੱਤ ਤੇ ਗਏ ਆ, ਛੱਤ ਦੇ ਉੱਪਰੋਂ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀਆਂ ਵਾ ਲੋਕਾਂ ਨੂੰ। ਸਰਕਾਰ ਦਾ ਕੋਈ ਵੀ ਇੱਥੇ ਨੁਮਾਇੰਦਾ ਨਹੀਂ ਪਹੁੰਚਦਾ ਪਿਆ। ਜਿੰਨੀਆਂ ਕੋਈ ਸੰਸਥਾਵਾਂ ਉਹ ਕੰਮ ਕਰ ਰਹੀਆਂ ਜੀ ਇੱਥੇ, ਜਾਂ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਵਾਲੇ ਆ, ਇਹ ਕੰਮ ਕਰ।
ਦਿਨ ਹੋ ਗਏ ਇੱਥੇ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ ਸਿੰਘ ਨੇ, ਗੁਰਦੀਪ ਸਿੰਘ ਹੋਣੀ, ਮਹਾਂਵੀਰ ਸਿੰਘ ਹੋਣੀ, ਲਗਾਤਾਰ ਜਿਹੜਾ ਇਹ ਲੋਕਾਂ ਦੇ ਨਾਲ ਵਿਚਰ ਰਹੇ ਆ, ਪੱਠੇ ਲੈ ਕੇ ਆ ਰਹੇ ਆ, ਪੱਠੇ ਅੰਦਰੋਂ ਕੱਢ ਰਹੇ ਆ ਦਿਨ ਰਾਤ ਲਾ ਕੇ। ਤੇ ਕੈਂਪ ਵੀ ਹੁਣ ਪਰਸੋਂ ਤੋਂ ਆਪਾਂ ਸ਼ੁਰੂ ਕਰ ਦਿੱਤਾ। ਇੱਥੇ ਜੋ ਪੱਠਿਆਂ ਦਾ ਸਭ ਤੋਂ ਜ਼ਿਆਦਾ ਲੋੜ ਆ, ਚਾਰੇ ਦੀ ਲੋੜ ਆ, ਰਸ਼ ਅਚਾਰ ਦੀ ਲੋੜ ਆ, ਉਹ ਲੈ ਕੇ ਆ ਰਹੇ ਆ। ਅੱਜ ਐਮਪੀ ਸਾਹਿਬ ਜਿਹੜਾ ਹੈ ਡੇਢ ਸੌ ਗੱਟਾ ਚੋਕਰ ਦਾ ਲੈ ਕੇ ਆਏ ਆ, ਸਰਬਜੀਤ ਸਿੰਘ ਜੀ ਹੁਣੀ। ਉੱਥੋਂ ਪਰਸੋਂ ਇਹਨਾਂ ਨੇ ਪੱਠਿਆਂ ਦੇ ਤਿੰਨ ਟਰਾਲੇ ਭੇਜੇ ਆ ਤੇ ਲਗਾਤਾਰ ਉਹਨਾਂ ਨੇ ਨੌ ਹਲਕਿਆਂ 'ਚ ਆਪਦੇ ਡਿਊਟੀ ਲਾਈ ਆ ਕਿ ਰੋਜ਼ ਦੇ ਜਿਹੜੇ ਆ ਦੋ ਟਰਾਲੇ ਪੱਠਿਆਂ ਦੇ ਆਇਆ ਕਰਨਗੇ ਇੱਥੇ। ਤੇ ਹੋਰ ਵੀ ਆਪਣੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦੇ ਜਿਹੜੇ ਮੈਂਬਰ ਨੇ ਅੰਮ੍ਰਿਤਸਰ ਤੋਂ, ਉਹ ਵੀ ਆ ਰਹੇ ਕੱਲ੍ਹ ਨੂੰ ਲੈ ਕੇ। ਗੰਗਾ ਨਗਰ ਤੋਂ ਵੀ, ਰਾਜਸਥਾਨ ਵਾਲੇ ਪਾਸਿਓਂ ਵੀ ਆ ਰਹੇ ਆ ਜੀ ਸੰਗਤਾਂ ਲੈ ਕੇ ਸਾਰੇ ਪਾਸੋਂ।
ਸਾਰੇ ਪਾਸੋਂ ਜਿਹੜੀ ਆ ਰਹੀ ਹੈ
ਸੁਲਤਾਨਪੁਰ ਵੀ ਆਪਣਾ ਚੱਲ ਰਿਹਾ ਸੀ, ਇੱਥੇ ਵੀ ਕੈਂਪ ਆਪਣਾ ਚੱਲ ਰਿਹਾ, ਹਰੀਕੇ ਵੀ, ਤਿੰਨ ਜਗ੍ਹਾ।
ਇੱਕ ਮੌਕੇ ਦੀ ਸਰਕਾਰ ਮੈਂ ਅਗਨ ਵੋਟ ਨਹੀਂ ਲਿਆ ਸਕੀ।
ਤੇ ਸਰਕਾਰ ਤਾਂ ਕਹਿੰਦੀ ਅਸੀਂ ਪ੍ਰਬੰਧ ਹੀ ਬਹੁਤ ਕੀਤੇ ਆ।
ਨਹੀਂ ਨਹੀਂ ਜੀ, ਨਹੀਂ ਨਹੀਂ, ਇਸ ਇਸ ਸੰਸਥਾ ਨੇ ਕੀਤਾ ਇਹ, ਸਰਕਾਰ ਨੇ ਕੋਈ ਨਹੀਂ ਕੀਤਾ।
ਦੇਖ ਰਹੇ ਨੇ ਇਹ ਜਿਹੜੇ ਆਪਣੀਆਂ
ਗੁਰੂ ਗ੍ਰੰਥ ਸਾਹਿਬ ਦੀ ਸੇਵਾ ਲੈ ਕੇ ਆਉਣੀ ਗੁਰੂ ਘਰ ਚੋਂ, ਫੋਨ ਕਰਦੇ ਮਰ ਗਏ ਤੜਕੇ ਦੇ, ਸੰਸਥਾ ਵਾਲਿਆਂ ਨੇ ਜਾ ਕੇ ਲੈ ਕੇ ਆਇਆ। ਕੀ ਗੱਲ ਸਰਕਾਰ ਕਿੱਥੇ ਸੌਂ ਗਈ ਏ? ਕੱਲ ਕਿਤੇ ਸਾਡੇ ਦੋ ਬੋਰਡ ਉਹਨੇ ਕਿੱਥੇ ਬੋਰਡ ਆਇਆ? ਨਾਲ ਇੱਕ ਵੀ ਬੋਰਡ ਨਹੀਂ ਆਇਆ। ਕੀ ਗੱਲ ਸਰਕਾਰ ਸੰਸਥਾ ਕੱਲੀਆਂ ਕਰਨ? ਗੁਰੂ ਘਰ ਦੇ ਜੋ ਕਹਿਣਾ ਹੁੰਦਾ, ਜੋ ਵੋਟਾਂ ਕਹਿਣੀ ਉਦੋਂ ਇੱਥੇ ਆ ਜਾਂਦੇ ਆ ਮੂੰਹ ਚੱਕ ਕੇ। ਹੁਣ ਕੀ ਗੱਲ ਆ? ਹੁਣ ਲੈ ਕੇ ਹੁਣ ਇੱਥੇ ਵੋਟ ਨਹੀਂ ਕੱਲ੍ਹ ਦੇ ਆਏ ਇਹਨਾਂ ਦੇ। ਪਤਾ ਕਿੰਨਾ ਗੁੱਸਾ ਚੜ੍ਹਦਾ ਇਹਨਾਂ ਦੇ, ਸਾਡੇ ਜੀ ਇਹਦੇ ਵਿੱਚ ਫਸੇ ਹੋਏ ਆ। ਕੀ ਕਰੀਏ ਅਸੀਂ ਦੱਸੋ? ਕੱਲ ਦੇ ਫੋਨ ਲਾ ਲਾ ਮਰ ਗਏ ਇਹਨਾਂ ਨੂੰ। ਅਤੇ ਗੱਲ ਕਰ, ਮੇਰਾ ਮੈਂ ਪਟਵਾਰੀ ਨੂੰ ਖੁਦ ਫੋਨ ਕੀਤਾ ਸੀਗਾ। ਮੈਂ ਕਿਹਾ ਭਾਈ ਸਾਹਿਬ, ਉਹਨਾਂ ਨੇ ਕਿਹਾ ਵਿਚਾਰਾ, ਉਹਨਾਂ ਹਾਰ ਕੇ ਫਿਰ ਸੰਸਥਾ ਵਾਲਿਆਂ ਨੂੰ ਦਿੱਤਾ ਨੰਬਰ ਮੇਰਾ। ਮੈਨੂੰ ਕਹਿੰਦੇ ਬਾਬਾ ਜੀ ਉੱਥੇ ਤੁਹਾਨੂੰ ਸੰਸਥਾ ਵਾਲਿਆਂ ਨੂੰ ਨੰਬਰ ਦੇ ਦਿੱਤਾ ਤੁਹਾਡਾ, ਤੁਹਾਡੇ ਕੋਲ ਪਹੁੰਚਦੇ ਪਏ।
ਸਵੇਰੇ ਡੀਸੀ ਆਏ ਆ, ਕੋਈ ਮਦਦ ਕਰਕੇ ਗਏ?
ਕਿਹੜਾ ਕੁਛ ਨਹੀਂ ਕੀਤਾ, ਸਾਡੇ ਕੋਲ ਪਹੁੰਚੇ ਸਹੀ ਕੋਈ, ਸਾਡੇ ਕੋਲ ਗੱਲ ਤਾਂ ਕਰੇ, ਇੱਥੇ ਆ ਕੇ ਗੱਲ ਕਰੇ ਡੀਸੀ ਵੀ ਕਿ ਇੱਥੇ ਐਸਡੀਐਮ ਸਾਹਿਬ। ਪਹਿਲਾਂ ਦਸ ਦਿਨ ਪਾਣੀ ਆਇਆ, ਮੈਂ ਖੁਦ ਕਹਿੰਦਾ ਵਾਂ ਪੰਦਰਾਂ ਦਿਨ ਹੋ ਗਏ ਅੱਜ ਇੱਥੇ ਪਾਣੀ ਚੱਲਦੇ ਨੂੰ। ਪੰਦਰਾਂ ਦਿਨ ਪਹਿਲਾਂ ਜਦੋਂ ਉੱਥੇ ਪਾਣੀ ਆਇਆ ਪਿੱਛੇ ਸਾਡੀ ਫਾੜ ਦੇ ਵਿੱਚ, ਅਸੀਂ ਉੱਥੇ ਜਾਂਦੇ ਨੇ, ਉੱਥੇ ਐਸਡੀਐਮ ਸਾਹਿਬ ਸਾਹਿਬ ਪਤਾ ਕੀ ਕਹਿੰਦੇ ਸੀ? ਅਸੀਂ ਤੁਹਾਡੇ ਨਾਲ ਆ ਜੀ, ਅਸੀਂ ਮੌਕੇ ਦੇ ਨਾਲ ਆ। ਕਿਹੜੇ ਮੌਕੇ ਦੇ ਨਾਲ? ਇੱਥੇ ਅੱਜ ਆ ਕੇ ਮੇਰੇ ਨਾਲ ਖੜੋ ਤੇ ਸਹੀ। ਮੈਂ ਪੰਦਰਾਂ ਦਿਨ ਤੋਂ ਮੈਂ ਹਿੱਕ ਠੋਕ ਕੇ ਕਹਿੰਦਾ, ਮੈਂ ਪੰਦਰਾਂ ਦਿਨ ਤੋਂ ਇੱਥੇ ਤੁਰਿਆ ਫਿਰਦਾ ਵਾਂ। ਕੋਈ ਘਰ ਦਾ ਕਾਰੋਬਾਰ ਨਹੀਂ ਚੱਲਦਾ। ਇੱਥੇ ਜਿੰਨੀ ਜਨਤਾ ਰਹਿੰਦੀ ਸਾਰੀ ਗਰੀਬੀ ਦਬਕੇ ਦੇ ਵਿੱਚ ਰਹਿੰਦੀ ਆ। ਕੋਈ ਕੋਈ ਵੀ ਇੱਥੇ ਸਰਕਾਰ ਨੇ ਜਿਹੜੇ ਜਿੰਨੇ ਕੁ ਦਿੰਦੇ ਆ ਉਹਨੇ ਕੁ ਨਾ ਕਿੰਨੇ ਕੁ ਦਿਨ ਘਰ ਚੱਲ ਜੂ ਸਾਡਾ? ਦੱਸੋ ਸਾਨੂੰ ਕਿੰਨੇ ਕੁ ਦਿਨ, ਤੁਸੀਂ ਸਾਰੇ ਸਿਆਣੇ ਜੇ, ਕਿੰਨੇ ਦਿਨ ਘਰ ਚੱਲ ਜੂ ਸਾਡਾ? ਪਤਾ ਕਿੰਨਾ ਗੁੱਸਾ ਆਉਂਦਾ ਜਦੋਂ ਜਦੋਂ ਕੰਮ ਹੀ ਸਾਡੇ ਸੰਸਥਾ ਨੇ ਕਰਨੇ ਆ, ਤੇ ਫਿਰ ਸਾਨੂੰ ਸਰਕਾਰਾਂ ਦਾ ਫਾਇਦਾ ਕੀ ਹੋਇਆ?
ਮੁੱਖ ਮੰਤਰੀ ਤਾਂ ਕਹਿੰਦੇ ਆ ਕਿ ਅਸੀਂ ਧਿਆਨ ਬਹੁਤ ਦੇ ਰਹੇ ਹਾਂ, ਟੀਮਾਂ ਬਣਾਤੀਆਂ, ਕੋਈ ਆਈ ਟੀਮ ਇੱਥੇ?
ਉਹ ਜਿਹੜੀ ਟੀਮਾਂ ਆਈਆਂ ਇਹਨਾਂ ਦੀਆਂ ਇੱਥੇ ਬੈਠੀਆਂ ਵਾ, ਗਾਂਹ ਤਾਂ ਜਾਣ, ਵਿੱਚ ਤਾਂ ਜਾਣ ਥੋੜੀ ਬਾਤੀ। ਜੇ ਕੋਈ ਹੈਗੀ ਤੇ ਵਿੱਚ ਤਾਂ ਜਾਵੇ ਸਾਡੇ ਕੋਲੇ। ਸਾਡੇ ਪਰਿਵਾਰ ਵਿੱਚ ਫਸੇ ਉਹਨਾਂ ਨੂੰ ਤਾਂ ਕੱਢ ਕੇ ਲਿਆਵੋ, ਕੋਈ ਬੋਰਡ ਹੀ ਦੇ ਦਿਓ।
ਦਿਖਾ ਦੇਣ ਕੋਈ ਟੀਮ ਹੈਗੀ ਤੇ।
ਅੱਗੇ ਕਿਤੇ ਤੇਈ ਚ ਪਾਣੀ ਨਹੀਂ ਆਇਆ, ਸਾਡੇ ਤੇਈ ਚ ਜ਼ਖਮ ਹਜੇ ਸਾਡੇ ਹੈਗੇ ਹੱਲੇ। ਸਾਨੂੰ ਤੇਈ ਚ ਪਤਾ ਨਹੀਂ ਇੱਥੇ ਸਾਡੇ ਬੋਰਡ ਚੱਲਦੇ ਰਹੇ ਆ, ਉਦੋਂ ਕਿਵੇਂ ਆ ਗਏ? ਐਤਕੀ ਕਿਉਂ ਨਹੀਂ ਆਉਂਦੇ? ਕੀ ਗੱਲ ਆ, ਵਜ੍ਹਾ ਦੱਸਣ।
ਲਵਾਰ ਛੱਡ ਤੇ ਲੋਕ ਸਰਕਾਰ ਨੇ।
ਸਾਰੇ ਪਏ ਆ ਇੱਥੇ, ਸੰਸਥਾ ਵਾਲੀ ਕੱਢ ਕੇ ਲਿਆਉਣ ਡੇ ਆ। ਅਸੀਂ ਖੁਦ ਨਾਲ ਇਹਨੇ ਇੱਥੇ ਪ੍ਰਭ ਆਸਰਾ ਵਾਲੇ ਸੇਵਾ ਵਾਲੇ ਸਿੰਘ ਆਏ ਆ, ਇਹ ਪਹਿਲਾਂ ਸਾਡੇ ਉੱਥੇ ਜਾ ਕੇ ਪਹੁੰਚੇ ਆ। ਫਿਰ ਸਾਡੇ ਕੋਲ ਯੂਨਾਈਟਿਡ ਸਿੱਖਸ ਵਾਲੇ ਜਿਹੜੇ ਸੇਵਾਦਾਰ ਆਏ, ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਜਾ ਕੇ ਸਾਡਾ ਗੁਰੂ ਸਾਹਿਬ ਜੀ ਦਾ ਸਰੂਪ ਜਿਹੜੇ ਆ ਉਹ ਬਾਹਰ ਲਿਆਂਦੇ ਆ। ਉਹ ਵੀ ਸਾਨੂੰ ਪਟਵਾਰੀ ਸਾਹਿਬ ਨੇ ਖੁਦ ਉਹਨਾਂ ਨੂੰ ਕਿਹਾ। ਮੈਂ ਇਹ ਗੱਲ ਕਹਿਣਾ, ਜਿਹੜੀ ਗੱਲ ਜਿੰਨੇ ਕੀਤੀ ਮੈਂ ਸੱਚ ਕਹੂੰਗਾ, ਮੈਂ ਕੋਈ ਝੂਠ ਨਹੀਂ ਬੋਲਦਾ। ਜਿਹੜਾ ਕੰਮ ਕੀਤਾ ਜਿੰਨੇ ਕੀਤਾ ਮੈਂ ਉਹ ਸੱਚ ਕਹਿਣ ਡਿਆ ਵਾਂ। ਵੀ ਜਦੋਂ ਸਾਡੇ ਹੁਣ ਪਰਿਵਾਰ ਆ, ਮੇਰੇ ਮਾਤਾ ਜੀ ਹੋਣੀ ਆ, ਤਾਈ ਜੀ ਆ ਮੇਰੇ ਪਿੱਛੇ, ਮੇਰੇ ਚਾਰ ਜੀ ਹੋਰ ਪਿੱਛੇ ਆ ਜਿਨ੍ਹਾਂ ਨੂੰ ਪਿੱਛੋਂ ਕੱਢ ਕੇ ਲਿਆਂਦਾ। ਇਹ ਪ੍ਰਭ ਆਸਰਾ ਵਾਲੇ ਕੱਢ ਕੇ ਲਿਆਏ ਆ, ਜਿਹੜੇ ਯੂਨਾਈਟਿਡ ਸਿੱਖਸ ਵਾਲੇ ਆ ਉਹ ਸਾਡੇ ਗੁਰੂ ਸਾਹਿਬ ਨੂੰ ਕੱਢ ਕੇ ਲਿਆਏ ਆ। ਮੈਂ ਖੁਦ ਉਹਨਾਂ ਦੇ ਨਾਲ ਆਇਆ ਉੱਥੋਂ, ਮੈਂ ਨਾਲ ਆ ਕੇ ਅੱਜ ਹੁਣ ਮੇਰੇ ਜਿਹੜੇ ਤਿੰਨ ਜੀ ਚਾਰ ਉੱਥੇ ਬੈਠੇ ਆ, ਨਾ ਉਹਨਾਂ ਕੋਲੇ ਪਾਣੀ ਆ, ਨਾ ਹੀ ਉਹਨਾਂ ਕੋਲ ਘਰ ਦੇ ਜਿੰਦਰੇ ਚਾਬੀ, ਉਹ ਵੀ ਸਾਡੇ ਕੋਲ ਆ ਗਈ ਆ।
ਝੋਲੇ 'ਚ ਪਾ ਬੈਠੇ ਚੇਤੇ ਦਾ ਛੇਤੀ ਛੇਤੀ ਚਾਬੀਆਂ ਪਾ ਲਿਆ। ਇਸ ਵੇਲੇ ਉਹ ਉਤਰਾ ਬੈਠੇ ਭੁੱਖੇ ਤੇ ਆਏ ਹੁਣ।
ਹੁਣ ਉਤਰਾ ਬੈਠੇ ਆ।
ਤੁਸੀਂ ਇੱਥੇ ਬੈਠੇ ਤੜਫੀ ਜਾਂਦੇ ਹੋ, ਉੱਥੇ ਬੈਠੇ ਤੜਫੀ।
ਉਹ ਉੱਥੇ ਤੜਫੀ ਜਾਂਦੇ।
ਦੱਸੋ, ਇੱਥੋਂ ਨਾ ਹੀ ਉੱਥੇ ਧੀਆਂ ਭੈਣਾਂ ਆਪਦੀਆਂ ਲੈ ਕੇ ਖਲੋਤੇ, ਦੱਸੋ ਸਾਨੂੰ ਕੋਈ ਜ਼ਿੰਮੇਵਾਰੀ ਲੈਂਦਾ ਇੱਥੇ ਧੀਆਂ ਭੈਣਾਂ ਦੀ? ਕੋਈ ਜ਼ਿੰਮੇਵਾਰੀ ਲੈਂਦਾ ਧੀਆਂ ਭੈਣਾਂ ਦੀ? ਦੱਸੋ ਸਾਨੂੰ।
ਜੀ ਅਸੀਂ ਨਾ ਨਿਹਾਲ ਸਿੰਘ ਦੇ ਹਲਕੇ ਤੋਂ ਭਾਈ ਸਾਹਿਬ ਨਾਲ ਆਏ ਆ।
ਹਾਂਜੀ।
ਅਸੀਂ ਤੁਹਾਡੇ ਨਾਲ ਵਾਅਦਾ ਕਰਕੇ ਆਨੇ ਹਾਂ, ਐਤਵਾਰ ਨੂੰ ਤੁਸੀਂ ਆਹ ਬੰਦਿਆਂ ਕੋਈ ਨਾਂ ਲਿਖਾ ਦਿਓ, ਜਿਹੜੀ ਵੀ ਚੀਜ਼ ਦੀ ਤੁਹਾਨੂੰ ਤੂੜੀ ਤਾਲੀ ਦੀ ਕਾਹੀ ਲੋੜ ਆ। ਅਸੀਂ ਨਿਹਾਲ ਸਿੰਘ ਵਾਲੇ ਹਲਕੇ ਚੋਂ ਲੈ ਗਏ, ਨੌ ਹਲਕੇ ਆ ਸਾਡੇ, ਨੌਆਂ ਦਿਨਾਂ ਬਾਅਦ ਮੇਰੀ ਵਾਰੀ ਆਇਆ ਕਰਨੀ ਆ। ਜਿੱਥੇ ਕਹੋਗੇ ਤੁਸੀਂ ਅਸੀਂ ਤੂੜੀ ਜੋ ਚਾਰ ਅਸੀਂ ਲੈ ਕੇ ਆਇਆ ਕਰਾਂਗੇ, ਅੱਠ ਟਰਾਲੀ ਲਿਆਇਆ ਕਰੀਏ।
ਆਪਣੇ ਕੋਲੇ, ਮੈਂ ਝੂਠ ਨਹੀਂ ਬੋਲਦਾ, ਆਪਣੇ ਕੋਲੇ ਕੋਈ ਡੰਗਰ ਨਹੀਂ ਹੈਗਾ। ਅਸੀਂ ਗੁਰੂ ਘਰ ਦੀ ਸੇਵਾ ਕਰਨ ਸਾਡੇ ਕੋਈ ਆਪਣੇ ਕੋਲੇ ਡੰਗਰ ਨਹੀਂ ਹੈਗਾ।
ਵਜ਼ੀਰ
ਸਾਡਾ ਵਾਹਿਗੁਰੂ ਦੀ ਕਿਰਪਾ ਨਾਲ ਜਿੰਨਾ ਵੀ ਆ ਘਰ ਚਲਾਈ ਜਾਂਦਾ।
ਹੈ ਨਹੀਂ ਕੋਈ ਪ- ਮਤਲਬ ਜਿਵੇਂ ਮਤਲਬ ਗੱਲਾਂ ਟੀਵੀ ਤੇ ਬਹੁਤ ਵੱਡੀਆਂ ਹੋ ਰਹੀਆਂ ਹੈ, ਇਹ ਕਿਹਾ ਜਾ ਰਿਹਾ ਹੈ, ਪੋਸਟਰ ਬਹੁਤ ਪਾਏ ਜਾ ਰਹੇ ਆ, ਮੀਡੀਆ ਬਹੁਤ ਪ੍ਰਚਾਰ ਕਰ ਰਿਹਾ ਕਿ ਪ੍ਰਬੰਧ ਬਹੁਤ ਆ ਸਰਕਾਰ ਦੇ, ਕੋਈ ਦਿਖਾਈ ਦਿੰਦਾ ਇੱਥੇ?
ਨਹੀਂ ਵੀਰੇ, ਕੋਈ ਪ੍ਰਬੰਧ ਨਹੀਂ ਹੈਗਾ, ਸੰਸਥਾ ਹੀ ਕਰਨ ਦੀ ਹੈ ਜੋ ਵੀ ਕਰਨ ਦੀ
ਆ। ਇੱਥੇ ਸੰਸਥਾ ਹੀ ਕੰਮ ਕਰ ਰਹੀ ਆ, ਕੋਈ ਸਰਕਾਰ ਦੀ ਇੱਥੇ ਕੋਈ ਵੀ ਤੇ
ਪੰਦਰਾਂ ਦਿਨ ਹੋਏ ਅਜੇ ਤੱਕ ਇੱਕ ਅਗਨ ਬੋਰਡ ਨਹੀਂ ਆਇਆ।
ਵੀਰੇ ਹੁਣ ਮੈਂ ਖੁਦ ਕਹਿ ਕੇ ਆਇਆ ਤਹਿਸੀਲਦਾਰ ਨੂੰ।
ਪਾਰਟੀ ਬਾਜੀ ਹੁੰਦੀ ਹੋਊ, ਜੋ ਪਾਰਟੀ ਬਾਜੀ ਹੁੰਦੀ ਹੋਊ ਹੁੰਦੀ ਆ, ਜੋ ਪਾਰਟੀ ਬਾਜੀ ਦੇ ਹਿਸਾਬ ਨਾਲ ਹੁੰਦੀ ਹੋਊਗੀ ਵੀ। ਹਾਂ, ਸਿੱਧੀ ਜੀ ਗੱਲ, ਜੋ ਜਿੰਨੇ ਵੋਟਾਂ ਪਾਈਆਂ ਉਹਨਾਂ ਦੀ।
ਪਚਾਸੀ ਤੋੜੇ ਫੀਡ ਆਇਆ ਜੀ, ਉਹਦੇ ਵਿੱਚੋਂ ਇੱਕ ਘਰ ਨੂੰ ਵੀਹ ਵੀਹ ਕਿਲੋ ਆਇਆ ਜੀ। ਉਹਦੇ ਨਾਲ ਉਹ ਦੱਸੋ ਵੀ ਕੀ ਕਿੰਨੇ ਦਿਨ ਕੱਢ ਲੂਗਾ ਤੇ ਕਿੰਨੇ ਡੰਗਰਾਂ ਨੂੰ ਪਾਲੂਗਾ। ਇਹਦਾ ਸਿਰਫ ਇੱਕ ਵਿਖਾਵਾ। ਇੱਥੇ ਏਡੀਸੀ ਸਾਹਿਬ ਸੀ, ਅਸੀਂ ਮਿਲੇ ਸੀ, ਉਹ ਇੱਕ ਵੀਰਾਂ ਦੀਆਂ ਬਾਹਰ ਉੱਥੇ ਹਵੇਲੀਆਂ, ਉਹ ਆਂਦੇ ਵੀ ਸਾਡੇ ਦੋ ਦਿਨ ਹੋ ਗਏ ਪਸ਼ੂ ਖੜੇ ਹੋਏ ਆ ਭੁੱਖ ਨਾਲ, ਵੀ ਸਾਨੂੰ ਵੋਟ ਦਾ ਪ੍ਰਬੰਧ ਕਰਕੇ ਦਿਓ, ਵੋਟ ਦਿਓ ਕੋਈ। ਉਹ ਉਹਨਾਂ ਨੂੰ ਕੀ ਕਿਹਾ ਜਾਂਦਾ ਵੀ ਅਸੀਂ ਨਾ ਇਧਰੋਂ ਕੱਢ ਰਹੇ ਆ ਬੰਦੇ, ਜਨਤਾ ਨੂੰ ਲੈ ਕੇ ਆ ਰਹੇ ਆ। ਜਦੋਂ ਇੱਥੋਂ ਦੇ ਲੋਕਾਂ ਦੇ ਹਾਲਾਤ ਪੁੱਛੇ, ਉਹ ਆਂਦੇ ਵੀ ਕੋਈ ਇੱਕ ਵੋਟ ਵੀ ਸਰਕਾਰ ਦੀ ਨਹੀਂ ਹੈਗੀ ਜਿਹੜੀ ਇੱਕ ਬੰਦਾ ਬਿਠਾ ਕੇ ਵੀ ਵਿੱਚੋਂ ਬਾਹਰ ਲੈ ਕੇ ਆਈ ਹੋਵੇ। ਉਹਨਾਂ ਨੂੰ ਜਿਹੜਾ ਡੰਗਰ ਜਿਹਨਾਂ ਦੇ ਭੁੱਖੇ ਮਰਦੇ, ਉਹ ਆਂਦੇ ਸਾਨੂੰ ਵੋਟ ਦਿਓ ਵੀ ਬਕਾਇਦਾ ਇੱਕ ਦੇ ਦਿਓ, ਅਸੀਂ ਆਪਦਾ ਹਰਾ ਚਾਰਾ ਉਹਨਾਂ ਨੂੰ ਪਾਈਏ, ਜਾ ਕੇ ਦੇਖ ਰੇਖ ਕਰੀਏ। ਉਹਨਾਂ ਨੂੰ ਕਹਿੰਦੇ ਵੀ ਅਸੀਂ ਦੋ ਤਿੰਨ ਦਿਨ ਰੁਕ ਜਾਓ, ਅਸੀਂ ਇਧਰੋਂ ਬੰਦੇ ਕੱਢ ਰਹੇ ਹਾਂ। ਇਹ ਸਰਾਸਰ ਝੂਠ ਹੈ। ਇਹ ਤਾਂ ਐਸੇ ਸਿਆਣੇ ਇੱਥੇ ਗੱਲਾਂ ਕਰਦੇ ਸੀ, ਆਂਦੇ ਵੀ ਇਹ ਪਾਣੀ ਨਹੀਂ ਆਇਆ, ਇਹਨਾਂ ਵਾਸਤੇ ਵਿਆਹ ਬਣ ਗਿਆ ਮੁਲਾਜ਼ਮਾਂ ਵਾਸਤੇ। ਇਹ ਤਾਂ ਕਰੋੜਾਂ ਰੁਪਈਆ ਜਿਹੜਾ ਇਹਨਾਂ ਨੂੰ ਉੱਪਰੋਂ ਸਰਕਾਰ ਦਾ ਫੰਡ ਦਾ ਆਉਣਾ ਜਾਂ ਕੁਝ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਉਂਦਾ, ਇਹਨਾਂ ਦੇ ਪੇਟ 'ਚ ਗਮਨ ਹੋਣਾ। ਲੋਕਾਂ ਦੇ ਤਾਂ ਹੀ ਇੱਕ ਰੁਪਈਆ ਵੀ ਪਹੁੰਚਣਾ ਨਹੀਂ, ਪਹੁੰਚਣਾ ਵੀ ਜੇ ਕੋਈ ਹਿਲਾ ਪਹੁੰਚੂਗਾ ਵੀ ਮੇਨ ਲੋਕਾਂ ਤਾਈਂ, ਲੋ ਗਿਣਤੀ ਮਿੰਤੀ ਦੇ ਲੋਕ, ਬਾਕੀ ਵਿਚਾਰੇ ਸਾਰੇ ਰੱਬ ਆਸਰੇ ਆ।
ਇਹ ਤੇ ਸੁੱਖਾ ਮੰਗਦੇ ਵੀ ਪਾਣੀ ਆਵੇ
ਮੁਲਾਜ਼ਮ
ਤੇ ਹੋਰ।
ਸਾਡੇ ਤਾਂ ਸਾਡਾ ਦੇਖੋ ਕਿੰਨਾ ਨੁਕਸਾਨ ਹੋਇਆ।
ਮਤਲਬ ਤੁਹਾਡਾ ਤਾਂ ਮਤਲਬ ਇਹ ਤਾਂ ਨਹੀਂ ਵੀ ਅੱਜ ਜਿਹੜਾ ਪਾਣੀ ਆ ਗਿਆ ਤੇ ਹੁਣੇ ਤੁਸੀਂ ਤਾਂ ਕਈ ਸਾਲ ਨਹੀਂ ਉੱਠਿਆ ਜਾਣਾ।
ਸਾਡੇ ਤੋਂ ਸਰ ਕਿੰਨੇ ਕਿੰਨੇ ਸਾਲ, ਅਸੀਂ ਤਾਂ ਦਸ ਸਾਲ ਪਿੱਛੇ ਚਲੇ ਗਏ।
ਦਸ ਸਾਲ ਐਤਕੀ ਪਿੱਛੇ ਚਲੇ ਗਏ। ਠੀਕ ਆ, ਪੈਲੀਆਂ ਤੇ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਲਾਇਆ ਪਿਛਲੀ ਵਾਰ ਕਰਾ ਕੇ ਲਾਇਆ।
ਪਾਣੀ ਪੀਣ ਅਸੀਂ ਅਸੀਂ ਚਲੋ ਜਿਹੜੇ ਘਰਾਂ 'ਚ ਰਹਿੰਦੇ, ਸਾਡੇ ਪਾਣੀ ਕਈਆਂ ਦੇ ਖਰਾਬ ਹੋ ਗਿਆ, ਚਲੋ ਕਈਆਂ ਦੇ ਹਲੇ ਚੱਲੀ ਜਾਂਦਾ ਵਾ।
ਕਿਸੇ ਨੇ
ਆ ਬੰਨ ਤੇ ਜਿਹੜੇ ਬੈਠਾ ਇੰਨਾ ਮੁਲਕ, ਇਹਨਾਂ ਨੂੰ ਪਾਣੀ ਪੀਣ ਦੀ ਲੋੜ ਹੈਗੀ ਆ, ਇਹਨਾਂ ਨੂੰ ਤਾਂ ਪਾਣੀ ਪੀਣ ਵਾਲਾ ਚਾਹੀਦਾ। ਪੇਟੀਆਂ ਆਈਆਂ ਵਾ,
ਵੇਖਣ ਰਾਤ ਨੂੰ ਪਾਣੀ 'ਚ ਇੱਕ ਦਿਨ ਵੀ ਰਹਿ ਕੇ ਵੇਖਣ ਤੇ ਉਹਨਾਂ ਦੀ ਚੀਕ ਵੱਜ ਜਾਣੀ ਉਂਝ ਹੀ। ਪਹਿਲੀ ਗੱਲ ਤੇ ਦੌਰੇ ਨਾ ਖਤਮ ਹੋ ਜਾਣਗੇ।
ਤੁਸੀਂ ਉਹ ਛੱਡੋ, ਸਾਡੇ ਜਿਹੜੇ ਹੁਣ ਉੱਥੇ ਨਲਕੇ ਆ ਜਾਂ ਮੋਟਰਾਂ ਵਾ, ਉਹਨਾਂ ਦਾ ਪਾਣੀ ਪੀ ਕੇ ਸਾਨੂੰ ਗਲਾਸ ਗਲਾਸ ਪਚਾ ਕੇ ਵਿਖਾ ਦੇਣ ਵੀ ਹਾਂ ਵੀ ਅਸੀਂ ਅਸੀਂ ਸਹੀ ਦੇ ਵਿੱਚ ਇਨਸਾਨ ਆ ਵੀ ਸਾਡਾ ਅਸੀਂ ਉਹ ਗਲਾਸ ਪਾਣੀ ਦਾ ਪੀ ਕੇ ਪਚਾ ਲਿਆ ਵਾ। ਤੇ ਤੁਸੀਂ ਇਹ ਦੇਖੋ ਵੀ ਅਸੀਂ ਕਿਵੇਂ ਉਹ ਕਿਵੇਂ ਗੁਜ਼ਾਰਾ ਕਰ ਰਹੇ ਆ। ਜ਼ਹਿਰ ਜ਼ਹਿਰ ਪੀ ਰਹੇ ਆ, ਜ਼ਹਿਰ ਇਸ ਟਾਈਮ ਤੇ, ਤੇ ਬੱਚੇ ਰੋਟੀ ਤੋਂ ਭੁੱਖੇ ਮਰ ਰਹੇ ਆ। ਦੇਖੋ ਆ ਹਾਲਾਤ ਦੇਖੋ ਕੀ ਬਣੇ ਪਏ ਆ।
ਵੋਟਾਂ ਪਾਉਣ ਦਾ ਇਹਨਾਂ ਨੂੰ ਕੋਈ ਫਾਇਦਾ ਨਹੀਂ, ਉਹਦੇ ਨੂੰ ਪਾੜ ਕੇ ਸੁੱਟ ਦੋ ਉਹ ਫਾਇਦਾ।
ਉਹ ਕੋਈ ਸਰਕਾਰ ਬਣਾਵੇ ਵੀਰੇ, ਸਾਹੀਂ ਤੇ ਕਹਿੰਦੇ ਇੱਧਰ ਕੋਈ ਵੀ ਨਾ ਗੇੜਾ ਮਾਰਨ। ਸਾਡੇ ਸੰਸਥਾ ਦੇ ਕਿਸਾਨ ਵੀਰ ਬਸ ਹੈਲਪ ਕਰਦੇ,
ਦੇ ਕਿਸਾਨ ਵੀਰ ਆ ਜਿਹੜੇ ਇੱਕ ਦੂਜੇ ਦੀ ਹੈਲਪ ਕਰਦੇ, ਪੰਜਾਬ ਦੀ ਬਾਹ ਫੜਦੇ ਆ। ਨਹੀਂ ਤੇ ਇਹਨਾਂ ਤੇ ਜਿਹੜੀ ਬਾਹ ਫੜ ਲਈ ਉਹ ਪਾਣੀ ਡੂੰਘੇ ਹੀ ਤੇ ਭਾਵੇਂ ਛੱਡ ਦੇਣਾ, ਕਦੀ ਤੋੜ ਨਹੀਂ ਚੜਾਉਣੀ ਇਹਨਾਂ।
ਇੱਥੇ ਡੀਸੀ ਸਾਹਿਬ ਦੇ ਨਾਲ ਕੁਝ ਆਏ ਸੀ EMPLOYE, ਉਹਨਾਂ ਦੇ ਮੌਕੇ ਤੇ ਕਿਸੇ ਵੀਰ ਵੀਰ ਭਰਾ ਨੇ ਬੋਲਤਾ ਵੀ ਸਾਨੂੰ ਕੁਝ ਨਹੀਂ ਮਿਲਿਆ, ਤਾਂ ਉਹ ਬਕਾਇਦਾ ਕਹਿ ਰਿਹਾ ਕਹਿ ਰਿਹਾ ਵੀ ਸਾਨੂੰ ਅਸੀਂ ਨਾ ਫੋਟੋਆਂ ਖਿੱਚੀਆਂ ਹੋਈਆਂ ਵਾ ਸਾਡੇ, ਅਸੀਂ ਤਾਂ ਅਸੀਂ ਰਾਸ਼ਨ ਹੀ ਬੜਾ ਵੰਡਿਆ, ਪਰ ਵੰਡ ਕਿੱਥੇ ਗਏ ਆ ਇਹ ਵੀ ਪਤਾ ਹੋਣਾ ਚਾਹੀਦਾ ਨਾ, ਵੰਡ ਕਿੱਥੇ ਗਏ ਆ ਜਦੋਂ ਕਿਸੇ ਨੂੰ ਕੁਝ ਮਿਲਿਆ ਹੀ ਨਹੀਂਗਾ।
ਤੇਈ ਦੇ ਵਿੱਚ ਬਹੁਤ ਪ੍ਰਬੰਧ ਰਿਹਾ ਗਾ, ਜੋ ਜਿੰਨੇ ਵੋਟ ਵਾਧੂ ਦਸ ਪੰਦਰਾਂ ਵੀਹ ਵੋਟ ਰਹੇ ਤੇ
ਇੱਥੇ ਕੋਈ ਕੁਝ ਨਹੀਂ ਆ ਰਿਹਾ,
ਕੋਈ ਵੋਟ ਨਹੀਂ ਹੈਗਾ,
ਕੋਈ ਨਹੀਂ ਆਉਂਦੀ, ਕੁਛ ਨਹੀਂ ਇੱਥੇ ਪਹੁੰਚਦਾ ਪਿਆ ਭਾਜੀ। ਬਹੁਤ ਇੱਧਰ ਜਾ ਕੇ ਕੋਈ ਵੀ ਜਾ ਸਕਦਾ ਵਾ, ਇੱਧਰ ਬੁਰਾ ਹਾਲ ਆ ਭਾਜੀ ਬਹੁਤ। ਡੰਗਰ ਵਿੱਚੇ ਨੇ, ਕੋਈ ਚਾਰਾ ਨਹੀਂ ਮਿਲਦਾ, ਕੋਈ ਖਾਣ ਪੀਣ ਨੂੰ ਨਹੀਂ ਮਿਲਦਾ, ਕੋਈ ਪ੍ਰਸ਼ਾਸਨ ਨਹੀਂ ਇੱਥੇ ਪਹੁੰਚ ਰਿਹਾ। ਪਿਛਲੀ ਵਾਰ ਚਲੋ ਅਗਰਬੋਰਡ ਆਏ ਸੀਗੇ ਤੇ ਇਸ ਵਾਰ ਕੋਈ ਵੀ ਅਗਰਬੋਰਡ ਨਹੀਂ ਹੈਗਾ, ਕਿਉਂਕਿ ਇੱਥੇ ਹੁਣ ਸੰਸਥਾ ਆਈ ਆ, ਚਲੋ ਇਹ ਸੇਵਾ ਕਰਨ ਦੇ ਨੇ, ਇਹਨਾਂ ਦੀ ਸ਼ਾਬਾਸ਼ ਹੈ, ਬਹੁਤ ਮਿਹਰਬਾਨੀ ਇਹਨਾਂ ਦੀ ਭਾਜੀ, ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਤੇ ਬਸ ਸਤਿ ਸ਼੍ਰੀ ਅਕਾਲ ਜੀ।